ਕੈਪਟਨ ਅਮਰਿੰਦਰ ਸਿੰਘ ਦਾ ਵੱਡਾ ਬਿਆਨ, ਕਿਹਾ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਜਲਦ ਹੋਣਾ ਚਾਹੀਦਾ ਹੈ ਗੱਠਜੋੜ। ਕੈਪਟਨ ਨੇ ਜੇਪੀ ਨੱਡਾ ਦੇ ਕੋਲ ਵੀ ਚੁੱਕਿਆ ਮੁੱਦਾ। ਚੰਡੀਗੜ੍ਹ ਮੇਅਰ ਚੋਣ ਦੇ ਸਾਰੇ ਬੈਲਟ ਪੇਪਰ ਤੇ ਵੀਡੀਓ ਸੁਪਰੀਮ ਕੋਰਟ ਨੇ ਮੰਗਵਾਏ। anil masih ਨੂੰ ਕਿਹਾ ਤੇਰੇ ਤੇ ਬਣਦੀ ਹੈ ਕਾਰਵਾਈ। ਕੱਲ ਦੁਪਹਿਰ 2 ਵਜੇ ਹੋਵੇਗੀ ਸੁਣਵਾਈ। ਚੰਡੀਗੜ੍ਹ 'ਚ ਕੌਂਸਲਰਾਂ ਦੇ ਪਾਲਾ ਬਦਲਣ ਤੇ ਕੇਜਰੀਵਾਲ ਦਾ ਪਹਿਲਾ ਬਿਆਨ, ਕਿਹਾ ਫਰਜ਼ੀਵਾੜਾ ਕਰਕੇ ਜਿੱਤੇ ਚੋਣ, ਜਦੋਂ ਹਾਰ ਜਾਂਦੇ ਨੇ ਤਾਂ ਖਰੀਦ ਲੈਂਦੇ ਨੇ ਕੌਂਸਲਰ। ਇਸ ਤਰ੍ਹਾਂ ਕਿਵੇਂ ਚੱਲੇਗਾ ਲੋਕਤੰਤਰ? ਕਿਸਾਨੀ ਮਸਲਿਆਂ ਤੇ ਅੱਜ ਸ਼ਾਮ ਨੂੰ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣਗੇ ਕੈਪਟਨ ਅਮਰਿੰਦਰ ਸਿੰਘ। News18 ਤੇ ਬੋਲੇ ਕੈਪਟਨ, ਕਿਹਾ ਪੀਐਮ ਦੇ ਕੋਲ ਚੁੱਕਾਂਗਾ ਕਿਸਾਨਾਂ ਦੇ ਮੁੱਦੇ। ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਮੱਕੀ, ਦਾਲ ਅਤੇ ਕਪਾਹ ਤੇ ਐਮਐਸਪੀ ਦਾ ਦਿੱਤਾ ਪ੍ਰਸਤਾਵ। 5 ਸਾਲ ਦੇ ਲਈ ਹੋਵੇਗਾ ਕਰਾਰ। ਐਮਐਸਪੀ ਤੇ ਫਸਲ ਖਰੀਦ ਦੀ ਨਹੀਂ ਹੋਵੇਗੀ ਕੋਈ ਸੀਮਾ। ਕੇਂਦਰ ਦਾ ਫਸਲੀ ਵਖਰੇਵੇਂ ਤੇ ਜ਼ੋਰ। ਹੁਣ ਕਿਸਾਨਾਂ ਦੇ ਪਾਲੇ ਦੇ ਵਿੱਚ ਐਮਐਸਪੀ ਵਾਲੀ ਗੇਂਦ। ਸ਼ਾਮ ਨੂੰ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਵੱਡੀ ਮੀਟਿੰਗ। ਕੇਂਦਰ ਸਰਕਾਰ ਦੇ ਪ੍ਰਸਤਾਵ ਤੇ ਮਿਲ ਕੇ ਕਰਨਗੇ ਚਰਚਾ। ਪੰਜਾਬ ਭਰ ਦੇ ਵਿੱਚ ਟੋਲ ਪਲਾਜ਼ਿਆਂ ਤੇ ਕਿਸਾਨਾਂ ਦੇ ਪ੍ਰਦਰਸ਼ਨ ਜਾਰੀ। 2 ਦਿਨ ਤੋਂ ਲਗਾਤਾਰ ਫ੍ਰੀ ਕਰਾਏ ਹੋਏ ਨੇ ਟੋਲ। ਅਜੇ 22 ਤਰੀਕ ਤੱਕ ਜਾਰੀ ਰਹਿਣਗੇ ਧਰਨੇ। ਅੱਜ ਫਿਰ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ ਅਰਵਿੰਦ ਕੇਜਰੀਵਾਲ। ਸੰਮਨ ਨੂੰ ਦੱਸਿਆ ਗੈਰ ਕਾਨੂੰਨੀ, ਕਿਹਾ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰੇ ਈਡੀ। ਕੇਂਦਰ ਸਰਕਾਰ ਦੇ ਖਿਲਾਫ ਪੰਜਾਬ ਕਾਂਗਰਸ ਦਾ ਹੱਲਾ ਬੋਲ। ਮੋਹਾਲੀ ਦੇ ਵਿੱਚ ਇਨਕਮ ਟੈਕਸ ਦਫ਼ਤਰ ਦੇ ਬਾਹਰ ਦਿੱਤਾ ਧਰਨਾ। ਕਾਂਗਰਸ ਪਾਰਟੀ ਦੇ ਬੈਂਕ ਖਾਤੇ ਫ੍ਰੀਜ਼ ਕਰਨ ਦਾ ਕੀਤਾ ਵਿਰੋਧ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਚੰਡੀਗੜ੍ਹ ਮੇਅਰ ਕੇਸ ਤੇ ਜੁੜੀ ਹੋਈ ਵੱਡੀ ਖਬਰ ਤੋਂ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਵਿੱਚ ਬੈਲਟ ਪੇਪਰ ਮੰਗਵਾਏ ਨੇ। ਕੱਲ ਬੈਲਟ ਪੇਪਰ ਦੇਖਣ ਦੇ ਬਾਅਦ ਅੱਗੇ ਦਾ ਫੈਸਲਾ ਲਿਆ ਜਾਵੇਗਾ। ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ DC ਨੂੰ ਨਵੇਂ ਰਿਟਰਨਿੰਗ ਅਫਸਰ ਦੀ ਤਾਇਨਾਤੀ ਲਈ ਕਹਾਂਗੇ। ਅੱਜ ਦੀ ਸੁਣਵਾਈ ਦੇ ਦੌਰਾਨ anil masih ਨੂੰ ਝਾੜ ਵੀ ਪਾਈ ਗਈ। anil masih ਨੂੰ ਚੀਫ ਜਸਟਿਸ ਬੋਲੇ ਨੇ ਕਿ ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ। ਇਹ ਬਹੁਤ ਵੱਡੀ ਟਿੱਪਣੀ ਹੈ ਚੀਫ ਜਸਟਿਸ ਆਫ ਇੰਡੀਆ ਦੀ ਕਿ ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ, anil masih ਨੂੰ ਕਿਹਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਚੱਲ ਰਹੀ ਹਾਰਸ ਟ੍ਰੇਡਿੰਗ ਬੇਹੱਦ ਚਿੰਤਾਜਨਕ ਹੈ। ਸੋ ਚੰਡੀਗੜ੍ਹ ਮੇਅਰ ਕੇਸ ਤੇ ਦਰਅਸਲ ਸੁਪਰੀਮ ਕੋਰਟ ਦੀ ਸੁਣਵਾਈ ਹੋਈ ਤੇ ਇਸ ਦੌਰਾਨ ਚੀਫ ਜਸਟਿਸ ਦੇ ਵੱਲੋਂ ਕਾਫੀ ਸਖਤ ਟਿੱਪਣੀਆਂ ਵੀ ਕੀਤੀਆਂ ਗਈਆਂ ਤੇ ਨਾਲ ਹੀ ਬੈਲਟ ਪੇਪਰ ਦੇਖਣ ਦੇ ਬਾਅਦ ਅੱਗੇ ਦਾ ਫੈਸਲਾ ਲਿਆ ਜਾਵੇਗਾ, ਇਹ ਵੀ ਕਿਹਾ ਗਿਆ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਵਿੱਚ ਪਏ ਬੈਲਟ ਪੇਪਰ ਵੀ ਮੰਗਵਾਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੁਸ਼ੀਲ ਪਾਂਡੇ ਜੁੜੇ ਹੋਏ ਨੇ। ਸੁਸ਼ੀਲ, क्या कुछ खास रहा आज की सुनवाई में, क्या कुछ जानकारी?
जी देखिए, साफ तौर से चंडीगढ़ के मामले में आज सुप्रीम कोर्ट में अहम सुनवाई हुई। सुप्रीम कोर्ट ने इस पूरे मामले में तमाम पहलुओं को सुना। हालांकि इस पूरे मामले में जो फिलहाल anil masih है वो फिलहाल कोर्ट में मौजूद रहे और सीधे तौर पर कोर्ट ने उनसे सवाल किया कि जो वीडियो में हमने आपको देखा है कि आप उस पूरे मतपत्र में जिस तरह से जो बैलेट पेपर पर आप साइन कर रहे थे वो किन नियमों के आधार पर कर रहे थे। हालांकि इस पूरे मामले में anil masih supreme court को समझाने की कोशिश कर रहे थे, जिस पर सुप्रीम कोर्ट खासा नाराज दिखा। सुप्रीम कोर्ट ने सीधे तौर पर anil masih से सवाल किया कि जो मतपत्र पर आपने सिग्नेचर किया वो किन कारणों की वजह से किया और सीधे तौर पर आपने जो लगातार आप कैमरे के सामने देख रहे थे वो क्यों देख रहे थे। हालांकि anil masih की तरफ से उन्होंने कहा कि जब सामने से आम आदमी पार्टी के कई पार्षदों ने हल्ला मचाया और कैमरा कैमरा कह रहे थे तो उन्होंने उनकी तरफ सामने देखा, लेकिन जब सवाल किया चीफ जस्टिस ने कि आपने मतपत्र पर जो सिग्नेचर किया वो किन नियमों के आधार पर किया, किन कारणों की वजह से किया, तब anil masih अपना जवाब देते हुए फंसे, जिस पर सुप्रीम कोर्ट ने नाराजगी जताई और सुप्रीम कोर्ट ने सीधे तौर पर सवाल किया कि जिस तरह आपने कार्रवाई की है उन कार्रवाई के तहत आपके ऊपर मुकदमा चलाया जाना चाहिए, you must be prosecuted. तो ये तमाम पहलू पर फिलहाल सुनवाई हुई, लेकिन सुप्रीम कोर्ट ने इस पूरे मामले में अहम निर्देश दिया।
ਜੀ
सुप्रीम कोर्ट ने जितने भी चुनाव के जो बैलेट पेपर है उनको तलब किया है अपने पास। मंगलवार को दोबारा 2 बजे इस पूरे मामले में सुप्रीम कोर्ट सुनवाई करेगा। पंजाब हरियाणा हाई कोर्ट से तमाम बैलेट पेपर सुप्रीम कोर्ट ने तलब किए हैं। सुप्रीम कोर्ट ने कहा है पर्याप्त सुरक्षा के साथ ही बैलेट पेपर यहां लाया जाए और साथ ही साथ जो वीडियो फुटेज को लेकर चीफ जस्टिस नाराज थे उस पूरे वीडियो फुटेज को दोबारा देखा जाएगा। सुप्रीम कोर्ट ने कहा है कि ये पूरा मामला कहीं ना कहीं गंभीरता से है और लोकतंत्र में न्यायपालिका इस पूरे मामले में कहीं ना कहीं इस पूरी प्रक्रिया को जरूर देखेगी, इसकी समीक्षा करेगी। जिस तरह की चीजें चंडीगढ़ मेयर चुनाव में देखी गई हैं वो बर्दाश्त नहीं की जाएंगी और इसीलिए फिलहाल सुप्रीम कोर्ट ने तमाम चीजों को अपने पास तलब किया है। कल दोबारा anil masih व्यक्तिगत रूप से कोर्ट में पेश होंगे और उनके सामने ही मामले की सुनवाई चलेगी।
ਜੀ
देखना बेहद अहम होगा कि सुप्रीम कोर्ट जब कल इस पूरे मामले में सुनवाई करता है तो क्या दोबारा चुनाव कराने का कोई आदेश जारी करता है या फिर जो चुनाव हुआ है उसी में किसी भी प्रकार का समाधान निकालने की कोशिश करती है। लेकिन सुप्रीम कोर्ट में anil masih के द्वारा आज जो जवाब दिया गया, जिस पर anil masih को जम के फटकार सुप्रीम कोर्ट ने लगाई। सुप्रीम कोर्ट ने कहा कि आप जो भी चीज यहाँ पर बोलेंगे वो ऑन रिकॉर्ड होगा और आप बेहतर समझ सकते हैं कि आपने जो किया है वो सही है या गलत है। चीफ जस्टिस ने इस पूरे मामले में सॉलिसिटर जनरल से भी कहा कि सॉलिसिटर जनरल इस पूरे मामले को देखें, अगर इस पूरे मामले में anil masih के द्वारा किसी भी प्रकार की कथित गड़बड़ियां की है तो निश्चित रूप से उनकी मुश्किलें आने वाले समय में जरूर बढ़ेगी और इसीलिए सुप्रीम कोर्ट ने कल फिर anil masih को दोबारा व्यक्तिगत रूप से पेश होने का आदेश दिया।
जी
जी
सुशील, ये भी बड़ी टिप्पणी की है सुप्रीम कोर्ट की तरफ से कि चंडीगढ़ में चल रही हॉर्स ट्रेडिंग बेहद चिंताजनक है। इसके बारे में क्या कुछ कहा गया?
जी देखिए, हॉर्स ट्रेडिंग के मामले में किसी दूसरे एक वकील ने फिलहाल कोर्ट में दलीलें रखी। सुप्रीम कोर्ट ने ये कहा कि ये हमारा स्टेटमेंट नहीं है, ये आपका स्टेटमेंट है, लेकिन अगर ऐसी चीजें हो रही हैं तो हम उसको देखेंगे। हालांकि हॉर्स ट्रेडिंग की बात चीफ जस्टिस की तरफ से नहीं की गई थी, किसी एक वकील ने हॉर्स ट्रेडिंग की बात कही तो सुप्रीम कोर्ट ने इस पूरे मामले में कहा कि निश्चित रूप से कहीं भी हॉर्स ट्रेडिंग अगर होती है तो वो गलत है, लेकिन अगर इस पूरे मामले में ऐसी कोई प्रक्रिया है तो निश्चित रूप से उसकी समीक्षा की जाएगी। बहरहाल सुप्रीम कोर्ट ने इस पूरे मामले में अभी तक जो गड़बड़ियां हुई हैं चंडीगढ़ मेयर चुनाव मामले में, उस पर बहुत ज्यादा गंभीर है। हॉर्स ट्रेडिंग का जो सेकेंडरी मामला है उस पर सुप्रीम कोर्ट बाद में विचार करेगा, लेकिन सबसे पहले विचार सुप्रीम कोर्ट किस पहलू पर करेगा कि जो बैलेट पेपर में कथित गड़बड़ियां की गई हैं, 8 वोटों में सिग्नेचर किए गए हैं anil masih के द्वारा, वो किन नियमों और आधार पर किए गए हैं। और इसीलिए सुप्रीम कोर्ट ने दोबारा वो वीडियो देखने का विचार किया है। सॉलिसिटर जनरल की तरफ से कहा गया है कि पूरा जो वीडियो है वो देखा जाए, तो सुप्रीम कोर्ट ने ये भी कहा है पंजाब हरियाणा हाई कोर्ट को कि जो भी वीडियो फुटेज उनके पास अभी सीज है वो पूरा वीडियो फुटेज की कॉपी सुप्रीम कोर्ट को भेजे। सुप्रीम कोर्ट भी उस वीडियो को देखेगा। लेकिन निश्चित रूप से anil masih के द्वारा जो आज स्टेटमेंट दिया गया उस स्टेटमेंट से सुप्रीम कोर्ट संतुष्ट नहीं दिखा और इसीलिए उनके खिलाफ जो आपराधिक मुकदमा है उसकी चलाने की जो बात है वो कही गई है। तो अब ऐसे में सुप्रीम कोर्ट का कल का जो सुनवाई होगा चंडीगढ़ मेयर चुनाव के मामले में बेहद अहम होगा, क्योंकि कल सुप्रीम कोर्ट इस पूरे मामले में कोई अहम आदेश जारी कर सकता है। हालांकि इस पूरे मामले में दोनों पक्षकारों की तरफ से इस पूरे विवाद को सुलझाने की कोशिश की गई, लेकिन इस विवाद को लेकर सुप्रीम कोर्ट बहुत खासा नाराज है और सुप्रीम कोर्ट तमाम पहलुओं का परीक्षण करके ही इस पूरे मामले में आगे बढ़ेगा।
जी सुशील, अगर बात की जाए तो रिकाउंटिंग के चांस कितने लग रहे हैं? क्या बड़ा फैसला, हालांकि कोर्ट ने बताना है, कोर्ट की तरफ से आने वाले दिनों में ये फैसला लिया जाएगा, क्या चांस क्या लगते हैं? रिकाउंटिंग हो सकती है, कोई वहां से जो प्रक्रिया खत्म हुई थी वहां से शुरुआत की जा सकती है? हालांकि बीजेपी के मेयर जो इस्तीफा भी दे चुके हैं, अभी मेयर नया बनना भी बाकी है। सुशील, ਸੋ ਚੰਡੀਗੜ੍ਹ ਮੇਅਰ ਕੇਸ ਤੇ ਵੱਡੀ ਅਪਡੇਟ ਹੈ, ਵੱਡੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਜਿਵੇਂ ਕਿ ਵਿਸਥਾਰ ਦੇ ਨਾਲ ਸਾਡੇ ਸਹਿਯੋਗੀ ਸੁਸ਼ੀਲ ਪਾਂਡੇ ਜਾਣਕਾਰੀ ਦੇ ਰਹੇ ਸਨ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਵਿੱਚ ਪਏ ਬੈਲਟ ਪੇਪਰ ਮੰਗਵਾ ਲਏ ਨੇ। ਕੱਲ ਬੈਲਟ ਪੇਪਰ ਦੇਖਣ ਦੇ ਬਾਅਦ ਅੱਗੇ ਦਾ ਫੈਸਲਾ ਲਿਆ ਜਾਵੇਗਾ। DC ਨੂੰ ਨਵੇਂ ਰਿਟਰਨਿੰਗ ਅਫਸਰ ਦੀ ਤਾਇਨਾਤੀ ਦੇ ਲਈ ਕਹਾਂਗੇ। ਅੱਜ ਦੀ ਸੁਣਵਾਈ ਦੇ ਦੌਰਾਨ anil masih ਨੂੰ ਝਾੜ ਪਾਈ ਗਈ ਹੈ। anil masih ਨੂੰ ਚੀਫ ਜਸਟਿਸ ਚੰਦਰਚੂੜ ਦੇ ਵੱਲੋਂ ਕਿਹਾ ਗਿਆ ਕਿ ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਟਿੱਪਣੀ ਹੈ। ਇਸ ਦੇ ਨਾਲ anil masih ਦੀ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਹੋਰ ਵੀ ਵਧਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ। ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ, ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਇਹ ਵੱਡੀ ਟਿੱਪਣੀ ਕੀਤੀ ਗਈ ਹੈ, ਕਿਉਂਕਿ ਪੂਰੇ ਐਪੀਸੋਡ, ਪੂਰੇ ਵਿਵਾਦ ਦੀ ਗੱਲ ਕੀਤੀ ਜਾਵੇ, ਦਰਅਸਲ 30 ਜਨਵਰੀ ਨੂੰ ਚੰਡੀਗੜ੍ਹ ਮੇਅਰ ਦੀ ਚੋਣ ਹੁੰਦੀ ਹੈ, ਜਦੋਂ ਚੋਣ ਹੁੰਦੀ ਹੈ ਤੇ ਇਸੇ ਤਰ੍ਹਾਂ ਉਸ ਤੋਂ ਬਾਅਦ ਜਦੋਂ ਕਾਊਂਟਿੰਗ ਹੁੰਦੀ ਹੈ, ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵੱਲੋਂ ਇਲਜ਼ਾਮ ਲਗਾਏ ਗਏ, ਜਿਹੜੇ ਕਿ 8 ਵੋਟਾਂ ਇਨਵੈਲਿਡ ਕੀਤੀਆਂ ਗਈਆਂ ਤੇ ਸਿੱਧੇ ਤੌਰ ਤੇ ਗੜਬੜੀ ਦੇ ਇਲਜ਼ਾਮ ਲੱਗੇ anil masih ਤੇ ਪ੍ਰੈਜ਼ਾਈਡਿੰਗ ਆਫੀਸਰ ਤੇ। ਇਹ ਸਾਫ਼ ਤੌਰ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਗਿਆ ਕਿ ਓਵਰ ਮਾਰਕਿੰਗ ਕੀਤੀ ਗਈ। ਓਵਰ ਮਾਰਕਿੰਗ ਕਰਦੇ ਹੋਏ ਜਿਹੜੇ ਕਿ ਕਾਂਗਰਸ ਤੇ ਆਪ ਦੇ ਜਿਹੜੇ 8 ਕਾਉਂਸਲਰ ਸਨ, ਉਹਨਾਂ ਦੀਆਂ ਵੋਟਾਂ ਜਿਹੜੀਆਂ ਕਿ ਇਨਵੈਲਿਡ ਕਰ ਦਿੱਤੀਆਂ ਗਈਆਂ। ਉਸ ਤੋਂ ਬਾਅਦ ਬੀਜੇਪੀ ਦਾ ਮੇਅਰ ਬਣ ਜਾਂਦਾ, ਜੋ ਕਿ ਸਿੱਧੇ ਤੌਰ ਤੇ ਇੰਡੀਆ ਅਲਾਈਅੰਸ ਦੇ ਵੱਲੋਂ ਜਾਂ ਕਾਂਗਰਸ ਆਪ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਤੇ ਇਸ ਦੇ ਵਿਚਾਲੇ ਪੂਰਾ ਮਾਮਲਾ ਕਿੱਥੇ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ, ਸੁਪਰੀਮ ਕੋਰਟ ਦੇ ਵਿੱਚ ਪਹੁੰਚਦਾ ਤੇ ਅੱਜ ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ, ਉਸੇ ਦੌਰਾਨ ਇਹ ਵੱਡੀਆਂ ਟਿੱਪਣੀਆਂ ਜੋ ਕਿ ਸੁਪਰੀਮ ਕੋਰਟ ਦੇ ਵੱਲੋਂ ਕੀਤੀਆਂ ਗਈਆਂ ਨੇ। ਇੱਥੋਂ ਤੱਕ ਕਿਹਾ ਗਿਆ ਚੀਫ ਜਸਟਿਸ ਦੇ ਵੱਲੋਂ ਕਿ ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ। ਸਿੱਧੇ ਤੌਰ ਤੇ anil masih ਨੂੰ ਇਹ ਕਿਹਾ, ਜਿਹੜੇ ਕਿ ਉਸੇ ਦਿਨ ਪ੍ਰੈਜ਼ਾਈਡਿੰਗ ਆਫੀਸਰ ਸਨ। ਉਸ ਤੋਂ ਬਾਅਦ 'ਚ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਉਹੀ ਵੀਡੀਓ ਜਿਸ ਦੇ ਵਿੱਚ ਉਹ ਮਾਰਕਿੰਗ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹੀ ਵੀਡੀਓ ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਵਿਖਾਈ ਗਈ ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਪਿਛਲੀ ਸੁਣਵਾਈ ਦੇ ਦੌਰਾਨ। ਦਰਅਸਲ ਉਹ ਵੀਡੀਓ ਤਸਵੀਰਾਂ ਜਿਹੜੀਆਂ ਕਿ ਵੇਖੀਆਂ ਗਈਆਂ ਸਨ ਤੇ ਉਸ ਤੋਂ ਬਾਅਦ 'ਚ ਅੱਜ ਦੀ ਸੁਣਵਾਈ ਦੇ ਦੌਰਾਨ ਇਹ ਵੱਡੀਆਂ ਟਿੱਪਣੀਆਂ ਚੰਡੀਗੜ੍ਹ ਮੇਅਰ ਕੇਸ ਨੂੰ ਲੈ ਕੇ, ਮੇਅਰ ਚੋਣ ਨੂੰ ਲੈ ਕੇ ਕੀਤੀਆਂ ਗਈਆਂ ਨੇ। ਸੋ ਲਗਾਤਾਰ ਸਾਡੇ ਸਹਿਯੋਗੀ ਸੁਸ਼ੀਲ ਪਾਂਡੇ ਜੁੜੇ ਹੋਏ ਨੇ। ਸੁਸ਼ੀਲ, क्या कुछ जानकारी है, क्या माना जाए कि कैसी पॉसिबिलिटी नजर आती है कि रिकाउंटिंग हो सकती है, कि इसको लेकर भी आने वाले दिनों में सुप्रीम कोर्ट की तरफ से कोई बड़ा फैसला लिया जा सकता है?
जी देखिए, फिलहाल सुप्रीम कोर्ट ने जिस तरह इस पूरे मामले की सुनवाई की है, उस पूरे मामले में तमाम तथ्यों को जानकर उम्मीद ये ज्यादा है कि रिकाउंटिंग की फिलहाल आदेश सुप्रीम कोर्ट जारी करे। लेकिन आज पंजाब सरकार का जो फिलहाल इस पूरे मामले में दलील था, उन दलीलों के मुताबिक ये जरूर रहा कि रिकाउंटिंग ही करवाया जाना बेहतर होगा। लेकिन अब ये सुप्रीम कोर्ट तय करेगा कि इस पूरे मामले में जो फिलहाल चुनाव प्रक्रिया है और जिस तरह की चीजें सामने निकल कर आई है, उसमें रिकाउंटिंग कराना क्या इस पूरी समस्या का समाधान है या फिर दोबारा इस पूरे मामले में चुनाव करवाया जाए। हालांकि इस पूरे मामले में जिस तरह प्रिसाइडिंग ऑफिसर का काम रहा और जिस तरह का वीडियो सुप्रीम कोर्ट के समक्ष दिखाया गया, वो बहुत चौंकाने वाला था और इसीलिए सुप्रीम कोर्ट दोबारा उस वीडियो को देखना चाहता है और दोबारा जब उस वीडियो को देखा जाएगा तो ही ये निर्णय लिया जाएगा कि क्या इस पूरे मामले में रिकाउंटिंग करवाया जाए या दोबारा चुनाव करवाया जाए। जिस तरह की परिस्थितियां अब फिलहाल चंडीगढ़ मेयर चुनाव के दौरान पार्टी के बीच में हुई है, उस परिस्थितियों को देखने के बाद सुप्रीम कोर्ट इस पूरे दिशा में आगे बढ़ेगा। हालांकि हॉर्स ट्रेडिंग की बात तभी कही गई जब हाल ही में अभी 3 पार्षदों ने बीजेपी ज्वाइन किया है। तो इन तमाम प्रक्रियाओं के तहत ही सुप्रीम कोर्ट आगे बढ़ेगा कि क्या वाकई अगर एक निष्पक्ष फैसला इस पूरी दिशा में आगे कर सकते हैं तो क्या रिकाउंटिंग करवाया जाए या दोबारा चुनाव करवाया जाए।
जी
इन तमाम पहलुओं पर सुप्रीम कोर्ट विचार करेगा, क्योंकि सुप्रीम कोर्ट के समक्ष तमाम दलीलें रखी गई, सुप्रीम कोर्ट के समक्ष तमाम बातें रखी गई और जिस तरह आज anil masih जो प्रिसाइडिंग ऑफिसर थे, उनके जवाब से सुप्रीम कोर्ट जहां तक दिखा पूरा संतुष्ट नहीं दिखा, तो निश्चित रूप से इस दिशा में कहीं ना कहीं सुप्रीम कोर्ट जरूर आगे बढ़ेगा कि इस पूरी प्रक्रिया को लेकर वो एक निष्पक्ष फैसले की तरफ जरूर बढ़े और इसीलिए तमाम बैलेट पेपर को और तमाम जो दस्तावेज हैं सुप्रीम कोर्ट ने अपने पास तलब किए हैं।
जी
और ये अपने आप में गंभीर इसलिए है क्योंकि सुप्रीम कोर्ट इस पूरी कहीं ना कहीं प्रक्रिया में तह तक जाना चाहता है कि जो चुनाव हुए उन चुनावों में अगर गड़बड़ियां हुई तो उसके पीछे की वजह क्या है, क्या प्रिसाइडिंग ऑफिसर पर किसी भी प्रकार का दबाव था जिसकी वजह से उन्होंने इस प्रकार की तमाम चीजें की, इन तमाम पहलुओं पर विचार किया। हालांकि सुप्रीम कोर्ट ने सीधे तौर पर anil masih से जो सवाल किया उन सवालों के मायने भी बहुत हैं। सुप्रीम कोर्ट में सीधे तौर पर anil masih जब जवाब दे रहे थे तो चीफ जस्टिस ने उन्हें बीच में रोककर भी ये कहा कि आप जो भी बात बोलेंगे वो सुप्रीम कोर्ट के रिकॉर्ड पर है, तो आप ये बेहतर समझ सकते हैं कि आप जो बोल रहे हैं वो आप सही बोल रहे हैं या फिर गलत।
ਜੀ
और जब anil masih ने जवाब देना शुरू किया तो सुप्रीम कोर्ट ने सीधे तौर पर दूसरा सवाल किया कि आपको किस अधिकार या किस नियम के मुताबिक ये इजाजत है कि आप बैलेट पेपर पर अपने हस्ताक्षर या उस मामले में साइन कर सकते हैं, जिस पर प्रिसाइडिंग ऑफिसर के द्वारा कोई जवाब सीधे तौर पर नहीं दिया गया जिससे सुप्रीम कोर्ट संतुष्ट दिखे। और इस पूरी प्रक्रिया को अगर आप देखें तो सुप्रीम कोर्ट अब चंडीगढ़ मेयर चुनाव के मामले में बहुत गंभीर हो चुका है, क्योंकि कहीं ना कहीं लूप होल सुप्रीम कोर्ट के समझ में आ रहा है। हालांकि जब पूरे वीडियो देखे जाएंगे और जिस परिस्थितियों को anil masih ने फिलहाल रिप्रेजेंट किया है कोर्ट के समक्ष कि हल्ला मचाया गया था, आम आदमी पार्टी पार्षदों के द्वारा बैलेट को खींचा जा रहा था और कैमरा कैमरा चिल्लाया जा रहा था, तो इन तमाम परिस्थितियों को अब सुप्रीम कोर्ट देखेगा।
ਜੀ
जिस तरह वीडियो में आरोप लगाए गए हैं, क्या उनके दिए गए बयान के मुताबिक ही वीडियो में तमाम चीजें हो रही हैं, इन तमाम प्रक्रियाओं को देखने के बाद ही सुप्रीम कोर्ट अब फैसले को लेकर आगे बढ़ेगा। तो ये अपने आप में बहुत महत्वपूर्ण विषय होगा कि सुप्रीम कोर्ट कल की जो सुनवाई करने वाला है वो बेहद महत्वपूर्ण होगा चंडीगढ़ मेयर चुनाव के मामले में, क्योंकि आने वाले दिनों में चुनाव है, हॉर्स ट्रेडिंग और इस प्रकार की गड़बड़ियां आने वाले दिनों में ना दिखे, इसको लेकर सुप्रीम कोर्ट कहीं ना कहीं एक बड़ा फैसला जरूर देगा, ताकि तमाम जो आने वाली राजनीतिक पार्टियां हैं वो इस पूरे फैसले को तरजीह और नजीर मार के चलें, क्योंकि सुप्रीम कोर्ट ने ये कहा है कि लोकतंत्र में चुनाव एक निष्पक्ष तरीका है, अगर चुनाव में इस प्रकार की गड़बड़ियां हो रही हैं तो निश्चित रूप से बहुत ज्यादा वो खेदजनक है।
ਜੀ ਜੀ ਠੀਕ ਹੈ, ਠੀਕ ਹੈ ਸੁਸ਼ੀਲ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਚੰਡੀਗੜ੍ਹ ਮੇਅਰ ਕੇਸ ਨੂੰ ਲੈ ਕੇ ਸੁਪਰੀਮ ਕੋਰਟ ਪੂਰੀ ਤਰ੍ਹਾਂ ਸਖਤ ਨਜ਼ਰ ਆਇਆ। ਹਾਈ ਕੋਰਟ ਦੇ ਵਿੱਚ ਪਏ ਬੈਲਟ ਪੇਪਰ ਮੰਗਵਾਏ ਗਏ ਨੇ। ਕੱਲ ਨੂੰ ਮੁੜ ਤੋਂ ਸੁਣਵਾਈ ਹੋਵੇਗੀ। ਕੱਲ ਬੈਲਟ ਪੇਪਰ ਦੇਖਣ ਦੇ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਅੱਗੇ ਦਾ ਫੈਸਲਾ ਲਿਆ ਜਾਵੇਗਾ। ਸੁਪਰੀਮ ਕੋਰਟ ਨੇ ਕਿਹਾ ਕਿ DC ਨੂੰ ਨਵੇਂ ਰਿਟਰਨਿੰਗ ਅਫਸਰ ਦੀ ਤਾਇਨਾਤੀ ਦੇ ਲਈ ਕਹਾਂਗੇ। ਅੱਜ ਦੀ ਸੁਣਵਾਈ ਦੇ ਦੌਰਾਨ anil masih ਨੂੰ ਵੀ ਝਾੜ ਪਾਈ ਗਈ ਹੈ। anil masih ਨੂੰ ਚੀਫ ਜਸਟਿਸ ਚੰਦਰਚੂੜ ਬੋਲੇ ਨੇ ਕਿ ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ। ਇਸ ਟਿੱਪਣੀ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ anil masih ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਸਕਦੀਆਂ ਨੇ।
ਸੋ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਕੀ ਕੁਝ ਖਾਸ ਰਿਹਾ, ਕੀ ਕੁਝ ਜਿਹੜਾ ਕਿ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਤੇ ਅੱਗੋਂ anil masih ਦੇ ਵੱਲੋਂ ਕੀ ਜਵਾਬ ਦਿੱਤਾ ਗਿਆ, ਉਹ ਵੀ ਤੁਹਾਨੂੰ ਇੱਕ ਇੱਕ ਕਰਕੇ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ। ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਮਾਰਕ ਲਗਾਏ, ਇਹ ਸਵਾਲ ਕੀਤਾ ਗਿਆ ਤਾਂ ਅੱਗੋਂ anil masih ਨੇ ਕਿਹਾ ਕਿ ਖਰਾਬ ਬੈਲਟ ਦੀ ਪਹਿਚਾਣ ਦੇ ਲਈ ਮਾਰਕ ਲਗਾਏ ਗਏ। anil masih ਕਹਿੰਦੇ ਨੇ ਕਿ 8 ਬੈਲਟ ਪੇਪਰਾਂ ਤੇ ਮਾਰਕ ਲਗਾਏ ਗਏ। ਹਾਲਾਂਕਿ ਇਹ ਗੱਲ ਉਹਨਾਂ ਨੇ ਜ਼ਰੂਰ ਮੰਨੀ ਹੈ ਕਿ 8 ਬੈਲਟ ਪੇਪਰਾਂ ਤੇ ਮਾਰਕ ਲਗਾਏ ਗਏ, ਕਿਉਂਕਿ 8 ਵੋਟਾਂ ਜਿਹੜੀਆਂ ਕਿ ਇਨਵੈਲਿਡ ਹੋਈਆਂ ਸਨ, ਉਸ ਤੋਂ ਬਾਅਦ ਜਿਹੜੇ ਕਾਂਗਰਸ ਤੇ ਆਪ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ। ਇਸ ਦੇ ਬਾਅਦ ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਕੈਮਰੇ ਵੱਲ ਦੇਖ ਕੇ ਮਾਰਕਿੰਗ ਕੀਤੀ, ਕਿਉਂਕਿ ਉਸੇ ਵੀਡੀਓ ਦੇ ਹਵਾਲੇ ਦੇ ਨਾਲ ਕਿਹਾ ਹੈ। ਵੀਡੀਓ ਖੁਦ ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਦੇਖੀ ਗਈ ਤੇ ਇਸ ਸਵਾਲ ਤੇ anil masih ਦੇ ਵੱਲੋਂ ਕਿਹਾ ਗਿਆ ਕਿ ਕੈਮਰਿਆਂ ਦੀ ਨਿਗਾਹ ਮੇਰੇ ਤੇ ਹੀ ਸੀ। ਇਸ ਦੇ ਸਵਾਲ ਦੇ ਵਿੱਚ ਇਹ ਜਵਾਬ ਦਿੱਤਾ ਗਿਆ ਕਿ ਕੈਮਰਿਆਂ ਦੀ ਨਿਗਾਹ ਮੇਰੇ ਤੇ ਹੀ ਸੀ। ਚੀਫ ਜਸਟਿਸ ਆਫ ਇੰਡੀਆ ਕਹਿੰਦੇ ਨੇ ਕਿ ਬੈਲਟ ਤੇ ਮਾਰਕਿੰਗ ਕਰਦੇ ਦਿਖੇ। anil masih ਨੇ ਕਿਹਾ ਕਿ ਬੈਲਟ ਮਿਕਸ ਨਾ ਹੋਣ ਤੇ ਮਾਰਕਿੰਗ ਕੀਤੀ ਗਈ। ਹਾਲਾਂਕਿ ਇਸ ਦੇ ਪਿੱਛੇ ਉਹਨਾਂ ਦੇ ਵੱਲੋਂ ਇਹ ਤਰਕ ਦਿੱਤਾ ਗਿਆ, ਇਹ ਜਵਾਬ ਦਿੱਤਾ ਗਿਆ ਕਿ ਬੈਲਟ ਮਿਕਸ ਨਾ ਹੋਣ ਤਾਂ ਮਾਰਕਿੰਗ ਕੀਤੀ ਗਈ। ਇਸ ਦੇ ਵਿੱਚ ਇਹ ਜਵਾਬ ਦਿੱਤਾ ਗਿਆ। ਸੋ ਇੱਕ ਇੱਕ ਕਰਕੇ ਤੁਹਾਨੂੰ ਵਿਸਥਾਰ ਨਾਲ ਦੱਸ ਰਹੇ ਹਾਂ ਕਿ ਸੁਪਰੀਮ ਕੋਰਟ ਦੇ ਵੱਲੋਂ anil masih ਨੂੰ ਇਸ ਸੁਣਵਾਈ ਦੇ ਦੌਰਾਨ ਕਿਹੜੇ ਸਵਾਲ ਕੀਤੇ ਗਏ ਤੇ ਅੱਗੋਂ anil masih ਦੇ ਵੱਲੋਂ ਕੀ ਜਵਾਬ ਦਿੱਤੇ ਗਏ। ਪਹਿਲਾ ਸਵਾਲ ਕੀਤਾ ਗਿਆ ਕਿ ਤੁਸੀਂ ਮਾਰਕ ਲਗਾਏ। anil masih ਨੇ ਕਿਹਾ ਕਿ ਖਰਾਬ ਬੈਲਟ ਦੀ ਪਹਿਚਾਣ ਦੇ ਲਈ ਮਾਰਕ ਲਗਾਏ ਗਏ, 8 ਬੈਲਟ ਪੇਪਰਾਂ ਤੇ ਮਾਰਕ ਲਾਏ ਗਏ। ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਕੈਮਰੇ ਵੱਲ ਦੇਖ ਕੇ ਮਾਰਕਿੰਗ ਕੀਤੀ। anil masih ਨੇ ਕਿਹਾ ਕਿ ਕੈਮਰਿਆਂ ਦੀ ਨਿਗਾਹ ਮੇਰੇ ਤੇ ਹੀ ਸੀ, ਕਿਉਂਕਿ ਉਸ ਤੋਂ ਬਾਅਦ 'ਚ ਇੱਕ ਵੀਡੀਓ ਵੀ ਸਾਹਮਣੇ ਆਉਂਦਾ ਜਿਸ ਦੇ ਵਿੱਚ ਕਿ ਬਿਲਕੁਲ ਉੱਪਰ ਵਾਲੀ ਸਾਈਡ ਤੇ ਕੈਮਰਾ ਲੱਗਿਆ ਹੋਇਆ ਸੀਗਾ ਤੇ ਉਸ ਵੱਲ ਲਗਾਤਾਰ ਵੇਖਦੇ ਹੋਏ anil masih ਨਜ਼ਰ ਆਉਂਦੇ ਨੇ। ਉਹੀ ਵੀਡੀਓ ਜਿਹੜੀ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਵਿਖਾਈ ਗਈ, ਉਸ ਦੇ ਲਿਹਾਜ਼ ਦੇ ਨਾਲ, ਉਸ ਦੇ ਆਧਾਰ ਤੇ ਜਿਹੜਾ ਕਿ ਚੀਫ ਜਸਟਿਸ ਦੇ ਵੱਲੋਂ ਇਹ ਸਵਾਲ ਕੀਤੇ ਜਾਂਦੇ ਨੇ। ਉੱਥੇ ਚੀਫ ਜਸਟਿਸ ਨੇ ਕਿਹਾ ਕਿ ਬੈਲਟ ਤੇ ਮਾਰਕਿੰਗ ਕਰਦੇ ਦੇਖੇ ਗਏ। anil masih ਨੇ ਕਿਹਾ ਕਿ ਬੈਲਟ ਮਿਕਸ ਨਾ ਹੋਣ ਤਾਂ ਮਾਰਕਿੰਗ ਕੀਤੀ ਗਈ। ਹਾਲਾਂਕਿ ਇਸ ਦੇ ਪਿੱਛੇ ਉਹਨਾਂ ਦੇ ਵੱਲੋਂ ਇਹ ਤਰਕ ਦਿੱਤਾ ਗਿਆ, ਇਹ ਹਵਾਲਾ ਦਿੱਤਾ ਕਿ ਬੈਲਟ ਮਿਕਸ ਨਾ ਹੋਣ ਤਾਂ ਮਾਰਕਿੰਗ ਕੀਤੀ ਗਈ। ਸੋ ਇਸ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੁਪਰੀਮ ਕੋਰਟ ਇਸ ਪੂਰੇ ਮੁੱਦੇ ਤੇ ਗੰਭੀਰ ਨਜ਼ਰ ਆ ਰਿਹਾ ਹੈ। ਝਾੜ ਵੀ ਪਾਈ ਗਈ anil masih ਨੂੰ, ਕਿਉਂਕਿ anil masih ਉਸੇ ਦਿਨ 30 ਜਨਵਰੀ ਨੂੰ ਪ੍ਰੀਜ਼ਾਈਡਿੰਗ ਆਫੀਸਰ ਸਨ, ਜਿਸ ਦਿਨ ਮੇਅਰ ਦੀ ਚੋਣ ਹੁੰਦੀ ਹੈ, VOTING ਹੁੰਦੀ ਹੈ, ਉਸ ਤੋਂ ਬਾਅਦ ਕਾਊਂਟਿੰਗ ਹੁੰਦੀ ਹੈ, ਕਿਉਂਕਿ ਲਗਾਤਾਰ ਹਾਈ ਕੋਰਟ ਦੇ ਆਦੇਸ਼ਾਂ ਤੇ ਜਿਹੜੇ ਕਿ ਵੀਡੀਓਗ੍ਰਾਫੀ ਕੀਤੀ ਜਾ ਰਹੀ ਸੀ, ਉੱਥੇ ਵੱਖ-ਵੱਖ ਜਿਹੜੇ ਕਿ ਮੀਡੀਆ ਹਾਊਸਸ ਵੀ ਉਹਨਾਂ ਦੇ ਵੀ ਕੈਮਰੇ ਉੱਥੇ ਮੌਜੂਦ ਸਨ। ਵੱਖ-ਵੱਖ ਕੈਮਰਿਆਂ ਦੇ ਵਿੱਚ ਪੂਰਾ ਘਟਨਾਕ੍ਰਮ ਉਸ ਦਿਨ ਜਿਹੜਾ ਕਿ ਕੈਦ ਵੀ ਹੋਇਆ ਤੇ ਉਸੇ ਵੀਡੀਓ ਦੇ ਆਧਾਰ ਤੇ ਪਹਿਲਾਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ। ਸੁਪਰੀਮ ਕੋਰਟ ਦੇ ਜਿੱਥੇ ਕਿ ਪਿਛਲੇ ਦਿਨੀ ਸੁਣਵਾਈ ਹੋਈ, ਉਸ ਦੌਰਾਨ ਵੀ ਝਾੜ ਪਾਈ ਗਈ ਤੇ ਉਸ ਤੋਂ ਬਾਅਦ ਚ ਅੱਜ ਸੁਣਵਾਈ ਹੁੰਦੀ ਹੈ ਤੇ ਇਸ ਦੌਰਾਨ ਜਿੱਥੇ ਕਿ anil masih ਨੂੰ ਝਾੜ ਪਾਈ ਗਈ, ਉੱਥੇ ਕੱਲ੍ਹ ਬੈਲਟ ਪੇਪਰ ਦੇਖਣ ਦੇ ਬਾਅਦ ਅੱਗੇ ਦਾ ਫੈਸਲਾ ਲਿਆ ਜਾਵੇਗਾ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਏ ਬੈਲਟ ਪੇਪਰ ਮੰਗਵਾਏ ਗਏ ਨੇ ਤੇ ਨਾਲ ਹੀ ਕਿਹਾ ਗਿਆ ਕਿ DC ਨੂੰ ਨਵੇਂ ਰਿਟਰਨਿੰਗ ਅਫਸਰ ਦੀ ਤਾਇਨਾਤੀ ਦੇ ਲਈ ਕਹਾਂਗੇ। ਅੱਜ ਦੀ ਸੁਣਵਾਈ ਦੇ ਦੌਰਾਨ anil masih ਨੂੰ ਝਾੜ ਪਾਉਂਦੇ ਹੋਏ ਕਿਹਾ ਗਿਆ ਕਿ ਤੁਹਾਡੇ ਤੇ ਮੁਕੱਦਮਾ ਚੱਲਣਾ ਚਾਹੀਦਾ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਹੱਕ ਦੇ ਵਿੱਚ ਨੇ ਕੈਪਟਨ ਅਮਰਿੰਦਰ। News18 ਤੇ ਕੈਪਟਨ ਅਮਰਿੰਦਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈ। ਮੈਂ ਖੁਦ ਜੇਪੀ ਨੱਡਾ ਨੂੰ ਵੀ ਗੱਠਜੋੜ ਕਰਨ ਦੇ ਲਈ ਕਿਹਾ ਹੈ। ਬੀਜੇਪੀ ਤੇ ਅਕਾਲੀ ਦਲ ਗੱਠਜੋੜ ਤੇ ਜਲਦ ਫੈਸਲਾ ਲਿਆ ਜਾਵੇਗਾ। ਇਹ ਵੀ ਵੱਡੇ ਸੰਕੇਤ, ਵੱਡੀ ਜਾਣਕਾਰੀ ਕੈਪਟਨ ਅਮਰਿੰਦਰ ਦੇ ਵੱਲੋਂ news18 punjab ਦੇ ਨਾਲ ਸਾਂਝੀ ਕੀਤੀ ਗਈ ਹੈ। ਨਾਲ ਉਹਨਾਂ ਨੇ ਇੱਕ ਇਹ ਵੀ ਬਹੁਤ ਵੱਡਾ ਪੁਆਇੰਟ ਕਿਹਾ, ਉਹਨਾਂ ਨੇ ਇਹ ਕਿਹਾ ਕਿ ਜੇਕਰ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਂਦੇ ਨੇ, ਗੱਠਜੋੜ ਹੋ ਜਾਂਦਾ, ਤਾਂ ਫਿਰ ਕੋਈ ਵੀ ਉਹਨਾਂ ਨੂੰ ਹਰਾ ਨਹੀਂ ਸਕਦਾ। ਇਹ ਵੀ ਵੱਡਾ ਬਿਆਨ ਕੈਪਟਨ ਅਮਰਿੰਦਰ ਦੇ ਵੱਲੋਂ ਦਿੱਤਾ ਗਿਆ ਤੇ ਨਾਲ ਸਿੱਧੇ ਤੌਰ ਤੇ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦੇ ਹੱਕ ਦੇ ਵਿੱਚ ਕੈਪਟਨ ਅਮਰਿੰਦਰ ਨਿੱਤਰੇ ਨੇ, ਜਿਹੜੇ ਕਿ ਬੀਜੇਪੀ ਦੇ ਆਗੂ ਵੀ ਨੇ, ਸਾਬਕਾ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦੇ news18 punjab ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ। ਮੈਂ ਖੁਦ ਜੇਪੀ ਨੱਡਾ ਨੂੰ ਵੀ ਗੱਠਜੋੜ ਕਰਨ ਦੇ ਲਈ ਕਿਹਾ ਹੈ। ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੇ ਜਲਦ ਫੈਸਲਾ ਲਿਆ ਜਾਵੇਗਾ। ਇਹ ਵੀ ਵੱਡੇ ਸੰਕੇਤ ਕੈਪਟਨ ਅਮਰਿੰਦਰ ਦੇ ਵੱਲੋਂ ਦਿੱਤੇ ਗਏ ਨੇ।
ਕਿਉਂਕਿ ਪੰਜਾਬ ਦੀ ਸਿਆਸਤ ਦੇ ਤੁਸੀਂ ਸਭ ਤੋਂ ਪੁਰਾਣੇ ਸਿਆਸਤਦਾਨ ਹੋ, ਅਕਾਲੀ ਦਲ ਦੇ ਨਾਲ ਅਲਾਈਅੰਸ ਦੀਆਂ ਬੀਜੇਪੀ ਦੀਆਂ ਇੱਕ ਵਾਰ ਫੇਰ ਚਰਚਾਵਾਂ ਸ਼ੁਰੂ ਹੋਈਆਂ ਨੇ ਔਰ ਅਮਿਤ ਸ਼ਾਹ ਹੋਰਾਂ ਨੇ ਵੀ ਪਿਛਲੇ ਦਿਨਾਂ 'ਚ ਕਿਹਾ ਸੀਗਾ ਕਿ ਅਲਾਈਅੰਸ ਤੇ ਗੱਲਬਾਤ ਚੱਲ ਰਹੀ ਹੈ। ਤੁਹਾਨੂੰ ਲੱਗਦਾ ਹੈ ਅਲਾਈਅੰਸ ਹੋਣਾ ਚਾਹੀਦਾ ਹੈ ਜਾਂ ਤੁਹਾਡੀ ਕੀ ਸਟੇਟਮੈਂਟ ਹੈ?
ਬਿਲਕੁਲ ਹੋਣਾ ਚਾਹੀਦਾ ਹੈ, ਮੈਂ ਇਹਦੇ ਹੱਕ 'ਚ ਹਾਂ ਔਰ ਮੇਰੀ ਆਪਣੇ ਬੀਜੇਪੀ ਦੇ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਨਾਲ ਵੀ ਗੱਲ ਹੋਈ ਹੈ, ਉਹ ਵੀ ਇਹਦੇ ਹੱਕ 'ਚ ਨੇ ਐਂਡ ਅਸੀਂ ਬਿਲਕੁਲ ਇਹਦੇ ਹੱਕ 'ਚ ਹੈ ਕਿ ਅਕਾਲੀ ਦਲ ਦੇ ਨਾਲ ਸਾਡੇ ਸਮਝੌਤਾ ਹੋਵੇ and then we become a formidable force ਜਿਹਦੇ ਨਾਲ ਅਸੀਂ ਬਾਕੀਆਂ ਨੂੰ ਹਰਾ ਸਕਦੇ ਹਾਂ, and that is important for us.
ਜੀ ਜੀ।
ਅਗਰ ਬੀਜੇਪੀ ਔਰ ਅਕਾਲੀ ਦਲ ਇਕੱਠੇ ਹੋਏ, ਸਾਨੂੰ ਕੋਈ ਨਹੀਂ ਹਰਾ ਸਕਦਾ।
ਪ੍ਰਧਾਨ ਮੰਤਰੀ ਦੇ ਸਾਹਮਣੇ ਵੀ ਤੁਸੀਂ ਗੱਲ ਰੱਖੋਗੇ ਕਿ ਅਕਾਲੀ ਦਲ ਨਾਲ ਅਲਾਈਅੰਸ ਹੋਣਾ ਚਾਹੀਦਾ?
ਇਹੀ ਕਰੂੰਗਾ ਮੈਂ, ਕਰੂੰਗਾ। I will tell the Prime Minister. ਮੇਰੇ ਵਿਊਜ਼ ਤਾਂ ਆਗੇ ਹੋਣੇ ਮੈਂ ਅਖਬਾਰਾਂ ਨੇ ਦਿਖਾਤੇ ਸੀ। ਹਾਂ, ਨਹੀਂ,
ਤੁਹਾਨੂੰ ਕੀ ਲੱਗਦਾ ਬੀਜੇਪੀ ਦੀਆਂ ਕਿੰਨੀਆਂ ਸੀਟ ਇਸ ਅਲਾਈਅੰਸ ਦੇ ਵਿੱਚ ਹੋਣੀਆਂ ਚਾਹੀਦੀਆਂ?
ਨਹੀਂ,
ਕਿਉਂਕਿ ਪਹਿਲਾਂ 3 ਸੀ।
ਇਹ ਨਹੀਂ ਮੈਂ ਕਹਿ ਸਕਦਾ, ਬਟ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਹੋਣੀ ਚਾਹੀਦੀ ਹੈ।
ਜੀ ਜੀ
ਕਿੰਨੀ ਹੁੰਦੀ ਹੈ, it is also in Akali Dal ਦੇ ਇੰਟਰਸਟ ਵਿੱਚ ਕਿ ਉਹ ਸਾਡੇ ਨਾਲ ਅੰਡਰਸਟੈਂਡਿੰਗ ਕਰਨ ਐਂਡ ਅਸੀਂ ਓਪਨ ਹਾਰਟ ਨਾਲ, ਆਮ ਸ਼ੋਰ, ਓਪਨ ਹੱਥਾਂ ਨਾਲ ਇਹ ਗੱਲ ਨੂੰ ਸਿਰੇ ਚੜਾਵਾਂਗੇ।
ਜੀ ਜੀ ਜੀ। ਲੇਕਿਨ ਤੁਹਾਨੂੰ ਲੱਗਦਾ ਕਿ 3 ਤੋਂ ਵੱਧ ਕੇ 6 ਜਾਂ 7 ਜਾਂ 5 ਕਿਤੇ ਹੋਣੀ ਚਾਹੀਦੀ?
ਮੈਥੋਂ ਤੁਸੀਂ ਕਹਿਣਾ ਚਾਹੁੰਦੇ, ਮੈਂ ਕਹਿ ਨਹੀਂ ਸਕਦਾ ਇਸ ਵੇਲੇ ਅਨਲੈਸ ਇਹ ਫਾਈਨਲ ਹੋਵੇ।
ਜੀ।
ਜਦ ਫਾਈਨਲ ਹੋਏਗਾ, ਗੱਲ ਕਹਿਣੀ, ਐਸੇ ਹੀ ਗੱਲਬਾਤ ਕਰਨੀ। ਜਦੋਂ ਤਾਈਂ ਗੱਲ ਇੱਥੇ ਸਿਰੇ ਨਹੀਂ ਚੜ੍ਹਦੀ, ਇਹ ਗੱਲ ਕੱਲ ਹੋਏਗੀ ਮੇਰੇ ਵੱਲੋਂ।
ਲਾਸਟ ਸਵਾਲ, ਕਦੋਂ ਤੱਕ ਅਲਾਈਅੰਸ ਜਿਹੜਾ ਹੋ ਸਕਦਾ ਹੈ? ਕਿਉਂਕਿ ਕੋਡ ਆਫ ਕੰਡਕਟ ਹੁਣ ਲੱਗਣ ਵਾਲਾ ਹੈ।
ਦੇਖੋ, ਜਦੋਂ ਕੋਡ ਆਫ ਕੰਡਕਟ ਲੱਗੇ ਜਾਂ ਨਾ ਲੱਗੇ, ਇਹ ਅੰਡਰਸਟੈਂਡਿੰਗ ਤਾਂ ਹੋ ਸਕਦੀ ਹੈ ਨਾ ਬਾਅਦ ਚ।
ਜੀ ਜੀ ਜੀ
That is not a question. But ਮੇਰੀ ਕੋਸ਼ਿਸ਼ ਹੋਏਗੀ ਔਰ ਐਡਵਾਈਸ ਹੋਏਗੀ ਕਿ ਇਲੈਕਸ਼ਨ ਤੋਂ ਪਹਿਲਾਂ ਸੀਟ ਐਡਜਸਟਮੈਂਟ ਕਰ ਲਓ, that will be the best.
ਜੀ ਜੀ।
ਬਾਅਦ ਚ ਇਲੈਕਸ਼ਨ ਚ ਲੜਨਾ, ਸਾਡੇ ਸੀਟ ਜਿਹੜੀਆਂ ਹੋਣਗੀਆਂ ਔਰ ਅਕਾਲੀ ਦਲ ਦੀ ਸੀਟਾਂ ਹੋਣਗੀਆਂ, ਉਹਦਾ ਇੰਨਾ ਨਹੀਂ ਹੁੰਦਾ। ਇਹਦੇ ਵਿੱਚ ਅਸੀਂ ਅਕਾਲੀ ਦਲ ਦੀ ਸਪੋਰਟ ਲੈ ਸਕਦੇ ਹਾਂ, ਉਹ ਸਾਡੀ ਲੈ ਸਕਦੇ ਨੇ। ਆਪਾਂ ਸ਼ਹਿਰੀ ਵੀ, ਪੇਂਡੂ ਇਲਾਕਿਆਂ ਵੀ ਅਸੀਂ ਉਹਦੇ ਵਿੱਚ ਇੰਪੈਕਟ ਪਾ ਸਕਦੇ।
ਸੋ ਖੁੱਲ੍ਹ ਕੇ ਕੈਪਟਨ ਅਮਰਿੰਦਰ ਦੇ ਵੱਲੋਂ ਬੀਜੇਪੀ ਅਕਾਲੀ ਦਲ ਗੱਠਜੋੜ ਦਾ ਸਮਰਥਨ ਕੀਤਾ ਗਿਆ, ਹੱਕ ਦੇ ਵਿੱਚ ਨਿੱਤਰੇ ਨੇ। News18 punjab ਦੇ ਨਾਲ ਗੱਲਬਾਤ ਕਰਦਿਆਂ ਵੱਡਾ ਬਿਆਨ ਦਿੱਤਾ ਕਿ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈ। ਮੈਂ ਖੁਦ ਜੇਪੀ ਨੱਡਾ ਨੂੰ ਵੀ ਗੱਠਜੋੜ ਕਰਨ ਦੇ ਲਈ ਕਿਹਾ, ਬੀਜੇਪੀ ਤੇ ਅਕਾਲੀ ਦਲ ਗੱਠਜੋੜ ਤੇ ਜਲਦ ਫੈਸਲਾ ਲਿਆ ਜਾਵੇਗਾ। ਹਾਲਾਂਕਿ ਸੀਟਾਂ ਦਾ ਕਿਸ ਤਰ੍ਹਾਂ ਦਾ ਫਾਰਮੂਲਾ ਹੋਵੇਗਾ ਜਾਂ ਉਹ ਕਿਸ ਤਰ੍ਹਾਂ ਦਾ ਫਾਰਮੂਲਾ ਚਾਹੁੰਦੇ ਨੇ, ਉਸ ਬਾਰੇ ਹਾਲਾਂਕਿ ਉਹ ਖੁੱਲ੍ਹ ਕੇ ਨਹੀਂ ਬੋਲੇ। ਉਹਨਾਂ ਨੇ ਕਿਹਾ ਕਿ ਜਿਵੇਂ ਜਿਵੇਂ ਗੱਲ ਅੱਗੇ ਵਧੇਗੀ ਤਾਂ ਉਸ ਤੋਂ ਬਾਅਦ 'ਚ ਉਸ ਦੇ ਹਿਸਾਬ ਦੇ ਨਾਲ ਹੀ ਜਿਹੜਾ ਕਿ ਲੀਡਰਸ਼ਿਪ ਦੇ ਵੱਲੋਂ ਫੈਸਲਾ ਲਿਆ ਜਾਵੇਗਾ, ਪਰ ਸਿੱਧੇ ਤੌਰ ਤੇ ਉਹਨਾਂ ਨੇ ਗੱਠਜੋੜ ਦੀ ਵਕਾਲਤ ਜ਼ਰੂਰ ਕੀਤੀ। ਹਾਲਾਂਕਿ ਕੈਪਟਨ ਅਮਰਿੰਦਰ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਹੀ ਜਦੋਂ ਕਾਂਗਰਸ ਦਾ ਹਿੱਸਾ ਸਨ, ਸਾਲ 2002 ਦੀ ਗੱਲ ਕਰੀਏ ਤਾਂ ਉਦੋਂ ਕਾਂਗਰਸ ਦੀ ਸਰਕਾਰ ਬਣਦੀ ਹੈ, ਕੈਪਟਨ ਅਮਰਿੰਦਰ ਮੁੱਖ ਮੰਤਰੀ ਬਣਦੇ ਨੇ, ਅਕਾਲੀ ਦਲ ਨੂੰ ਉਹਨਾਂ ਦੇ ਵੱਲੋਂ ਹਰਾਇਆ ਜਾਂਦਾ। 2007 ਤੇ 12 ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। 2017 ਦੇ ਵਿੱਚ ਖੁੱਲ੍ਹ ਕੇ ਜਿਹੜਾ ਕਿ ਕਾਂਗਰਸ ਤੇ ਅਕਾਲੀ ਦਲ, ਕੈਪਟਨ ਅਮਰਿੰਦਰ ਤੇ ਬਾਦਲ ਜਿਹੜੇ ਆਹਮੋ ਸਾਹਮਣੇ ਸਨ, ਉਸ ਵੇਲੇ ਕੈਪਟਨ ਅਮਰਿੰਦਰ ਮੁੱਖ ਮੰਤਰੀ ਬਣਦੇ ਨੇ। ਪਰ ਜਦੋਂ 2022 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਕਿ ਗੱਲ ਪੰਜਾਬ ਦੀ ਕਰੀਏ, ਤਖਤਾ ਪਲਟਦਾ, ਕੈਪਟਨ ਅਮਰਿੰਦਰ ਨੂੰ ਸੀਐਮ ਦੀ ਕੁਰਸੀ ਤੋਂ ਹਟਾਇਆ ਜਾਂਦਾ, ਬੀਜੇਪੀ ਦੇ ਉਸ ਤੋਂ ਬਾਅਦ ਚਲੇ ਜਾਂਦੇ ਨੇ। ਜਦੋਂ ਹੁਣ ਬੀਜੇਪੀ ਦੇ ਆਗੂ ਨੇ ਤਾਂ ਹੁਣ ਕੈਪਟਨ ਅਮਰਿੰਦਰ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਵਕਾਲਤ ਕਰ ਰਹੇ ਨੇ, ਉਸ ਦੇ ਸਮਰਥਨ ਦੇ ਵਿੱਚ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ।
ਕਿਉਂਕਿ ਪੰਜਾਬ ਦੀ ਸਿਆਸਤ ਦੇ ਤੁਸੀਂ ਸਭ ਤੋਂ ਪੁਰਾਣੇ ਸਿਆਸਤਦਾਨ ਹੋ, ਅਕਾਲੀ ਦਲ ਦੇ ਨਾਲ ਅਲਾਈਅੰਸ ਦੀਆਂ ਬੀਜੇਪੀ ਦੀਆਂ ਇੱਕ ਵਾਰ ਫੇਰ ਚਰਚਾਵਾਂ ਸ਼ੁਰੂ ਹੋਈਆਂ ਨੇ ਔਰ ਅਮਿਤ ਸ਼ਾਹ ਹੋਰਾਂ ਨੇ ਵੀ ਪਿਛਲੇ ਦਿਨਾਂ 'ਚ ਕਿਹਾ ਸੀਗਾ ਕਿ ਅਲਾਈਅੰਸ ਤੇ ਗੱਲਬਾਤ ਚੱਲ ਰਹੀ ਹੈ। ਤੁਹਾਨੂੰ ਲੱਗਦਾ ਹੈ ਅਲਾਈਅੰਸ ਹੋਣਾ ਚਾਹੀਦਾ ਹੈ ਜਾਂ ਤੁਹਾਡੀ ਕੀ ਸਟੇਟਮੈਂਟ ਹੈ?
ਬਿਲਕੁਲ ਹੋਣਾ ਚਾਹੀਦਾ, ਮੈਂ ਇਹਦੇ ਹੱਕ 'ਚ ਹਾਂ ਔਰ ਮੇਰੀ ਆਪਣੇ ਬੀਜੇਪੀ ਦੇ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਨਾਲ ਵੀ ਗੱਲ ਹੋਈ ਹੈ, ਉਹ ਵੀ ਇਹਦੇ ਹੱਕ 'ਚ ਨੇ ਐਂਡ ਅਸੀਂ ਬਿਲਕੁਲ ਇਹਦੇ ਹੱਕ 'ਚ ਹੈ ਕਿ ਅਕਾਲੀ ਦਲ ਦੇ ਨਾਲ ਸਾਡੇ ਸਮਝੌਤਾ ਹੋਵੇ and then we become a formidable force ਜਿਹਦੇ ਨਾਲ ਅਸੀਂ ਬਾਕੀਆਂ ਨੂੰ ਹਰਾ ਸਕਦੇ ਹਾਂ, and that is important for us.
ਜੀ ਜੀ।
ਅਗਰ ਬੀਜੇਪੀ ਅਕਾਲੀ ਦਲ ਇਕੱਠੇ ਹੋਏ, ਸਾਨੂੰ ਕੋਈ ਨਹੀਂ ਹਰਾ ਸਕਦਾ।
ਪ੍ਰਧਾਨ ਮੰਤਰੀ ਦੇ ਸਾਹਮਣੇ ਵੀ ਤੁਸੀਂ ਗੱਲ ਰੱਖੋਗੇ ਕਿ ਅਕਾਲੀ ਦਲ ਨਾਲ ਅਲਾਈਅੰਸ ਹੋਣਾ ਚਾਹੀਦਾ?
ਇਹੀ ਕਰੂੰਗਾ ਮੈਂ, ਕਰੂੰਗਾ। I will tell the Prime Minister. ਮੇਰੇ ਵਿਊਜ਼ ਤਾਂ ਆਗੇ ਹੋਣੇ ਵੀ ਅਖਬਾਰਾਂ ਨੇ ਦਿਖਾਤੇ ਸੀ। ਹਾਂ, ਨਹੀਂ, ਮੈਂ ਨਹੀਂ, ਇਹ ਨਹੀਂ ਮੈਂ ਕਹਿ ਸਕਦਾ, ਬਟ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਹੋਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ ਬੀਜੇਪੀ ਦੀਆਂ ਕਿੰਨੀਆਂ ਸੀਟ ਇਸ ਅਲਾਈਅੰਸ ਦੇ ਵਿੱਚ ਹੋਣੀਆਂ ਚਾਹੀਦੀਆਂ? ਕਿਉਂਕਿ ਪਹਿਲਾਂ 3 ਸੀ। ਜੀ ਜੀ
ਕਿੰਨੀ ਹੁੰਦੀ ਹੈ, it is also in Akali Dal ਦੇ ਇੰਟਰਸਟ ਵਿੱਚ ਕਿ ਉਹ ਸਾਡੇ ਨਾਲ ਅੰਡਰਸਟੈਂਡਿੰਗ ਕਰਨ ਐਂਡ ਅਸੀਂ ਓਪਨ ਹਾਰਟ ਨਾਲ, ਆਮ ਸ਼ੋਰ, ਓਪਨ ਹੱਥਾਂ ਨਾਲ ਇਹ ਗੱਲ ਨੂੰ ਸਿਰੇ ਚੜਾਵਾਂਗੇ।
ਜੀ ਜੀ ਜੀ। ਲੇਕਿਨ ਤੁਹਾਨੂੰ ਲੱਗਦਾ ਕਿ 3 ਤੋਂ ਵੱਧ ਕੇ 6 ਜਾਂ 7 ਜਾਂ 5 ਕਿਤੇ ਹੋਣੀ ਚਾਹੀਦੀ?
ਮੈਥੋਂ ਤੁਸੀਂ ਕਹਿਣਾ ਚਾਹੁੰਦੇ, ਮੈਂ ਕਹਿ ਨਹੀਂ ਸਕਦਾ ਇਸ ਵੇਲੇ ਅਨਲੈਸ ਇਹ ਫਾਈਨਲ ਹੋਏ।
ਜੀ
ਜਦ ਫਾਈਨਲ ਹੋਏਗਾ, ਗੱਲ ਕਹਿਣੀ ਐਸੇ ਹੀ ਗੱਲਬਾਤ ਕਰਨੀ, ਜਦੋਂ ਤਾਈਂ ਗੱਲ ਇੱਥੇ ਸਿਰੇ ਨਹੀਂ ਚੜ੍ਹਦੀ, ਇਹ ਗੱਲ ਕੱਲ੍ਹ ਹੋਏਗੀ ਮੇਰੇ ਵੱਲੋਂ।
ਲਾਸਟ ਸਵਾਲ, ਕਦੋਂ ਤੱਕ ਅਲਾਈਅੰਸ ਜਿਹੜਾ ਹੋ ਸਕਦਾ ਹੈ, ਕਿਉਂਕਿ ਕੋਡ ਆਫ ਕੰਡਕਟ ਹੁਣ ਲੱਗਣ ਵਾਲਾ ਹੈ?
ਦੇਖੋ, ਜਦੋਂ ਕੋਡ ਆਫ ਕੰਡਕਟ ਲੱਗੇ ਜਾਂ ਨਾ ਲੱਗੇ, ਇਹ ਅੰਡਰਸਟੈਂਡਿੰਗ ਤਾਂ ਹੋ ਸਕਦੀ ਹੈ ਨਾ ਬਾਅਦ ਚ।
ਜੀ ਜੀ ਜੀ
That is not a question. ਇਹ ਬਟ ਮੇਰੀ ਕੋਸ਼ਿਸ਼ ਹੋਏਗੀ ਔਰ ਐਡਵਾਈਸ ਹੋਏਗੀ ਕਿ ਇਲੈਕਸ਼ਨ ਤੋਂ ਪਹਿਲਾਂ ਸੀਟ ਐਡਜਸਟਮੈਂਟ ਕਰ ਲਓ, that will be the best.
ਜੀ ਜੀ।
ਬਾਅਦ ਚ ਇਲੈਕਸ਼ਨ ਚ ਲੜਨਾ, ਸਾਡੇ ਸੀਟ ਜਿਹੜੀਆਂ ਹੋਣਗੀਆਂ ਔਰ ਅਕਾਲੀ ਦਲ ਦੀ ਸੀਟਾਂ ਹੋਣਗੀਆਂ, ਉਹਦਾ ਇੰਨਾ ਨਹੀਂ ਹੁੰਦਾ। ਇਹਦੇ ਵਿੱਚ ਅਸੀਂ ਅਕਾਲੀ ਦਲ ਦੀ ਸਪੋਰਟ ਲੈ ਸਕਦੇ ਹਾਂ, ਉਹ ਸਾਡੀ ਲੈ ਸਕਦੇ ਨੇ। ਆਪਾਂ ਸ਼ਹਿਰੀ ਵੀ, ਪੇਂਡੂ ਇਲਾਕਿਆਂ ਵੀ ਅਸੀਂ ਉਹਦੇ ਵਿੱਚ ਇੰਪੈਕਟ ਪਾ ਸਕਦੇ ਹਾਂ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕੈਪਟਨ ਅਮਰਿੰਦਰ ਦੇ ਨਾਲ ਵਿਸਥਾਰ ਦੇ ਨਾਲ ਪੂਰੀ ਗੱਲਬਾਤ ਕੀਤੀ ਗਈ ਹੈ। ਪੰਕਜ, ਹਾਲਾਂਕਿ ਬਹੁਤ ਸਾਰੇ ਦਰਸ਼ਕਾਂ ਨੂੰ ਇਹ ਬਿਆਨ ਹੈਰਾਨੀਜਨਕ ਵੀ ਲੱਗ ਸਕਦਾ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਵੀ ਕਰ ਰਿਹਾ ਸੀ ਕਿ ਕੈਪਟਨ ਅਮਰਿੰਦਰ ਦੀ ਗੱਲ ਕੀਤੀ, ਜਦੋਂ ਕਾਂਗਰਸ ਦਾ ਹਿੱਸਾ ਸਨ ਤਾਂ ਧੁਰ ਵਿਰੋਧੀ ਰਹੇ, ਅਕਾਲੀ ਦਲ ਦੇ, ਬਾਦਲ ਪਰਿਵਾਰ ਦੇ, ਇੱਕ ਦੂਜੇ ਦੇ ਖਿਲਾਫ ਮੈਦਾਨ ਦੇ ਵਿੱਚ ਨਿੱਤਰੇ, ਇੱਕ ਦੂਜੇ ਦੇ ਖਿਲਾਫ ਚੋਣਾਂ ਵੀ ਲੜੀਆਂ, ਕਦੇ ਜਿੱਤ ਦਾ ਸਾਹਮਣਾ ਕਰਨਾ ਪਿਆ, ਕਦੇ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਕੈਪਟਨ ਅਮਰਿੰਦਰ ਹੀ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਵਕਾਲਤ ਕਰ ਰਹੇ ਨੇ। ਹੁਣ ਇਸ ਬਿਆਨ ਦੇ ਕੀ ਮਾਇਨੇ ਕੱਢੇ ਜਾਣ ਕਿ ਜਲਦੀ ਮੋਹਰ ਲੱਗ ਸਕਦੀ ਹੈ ਇਸ ਗੱਠਜੋੜ ਨੂੰ ਲੈ ਕੇ?
ਅਤੇ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਕੋਈ ਵੀ ਪਰਮਾਨੈਂਟ ਦੋਸਤ ਨਹੀਂ ਰਹਿੰਦਾ ਔਰ ਕੋਈ ਵੀ ਪਰਮਾਨੈਂਟ ਦੁਸ਼ਮਣ ਨਹੀਂ ਰਹਿੰਦਾ, ਔਰ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਦੁਸ਼ਮਣੀ ਇਸ ਤਰੀਕੇ ਦੀ ਰੱਖੋ ਕਿ ਕੱਲ ਨੂੰ ਜਦੋਂ ਇੱਕ ਦੂਸਰੇ ਨਾਲ ਆਹਮੋ ਸਾਹਮਣੇ ਹੋਵੋ ਤਾਂ ਫਿਰ ਇੱਕ ਦੂਸਰੇ ਨਾਲ ਅੱਖ ਮਿਲਾਉਣ ਦੀ ਜਿਹੜੀ ਹੈ ਤੁਹਾਡੀ ਨਜ਼ਰ ਹੋਣੀ ਚਾਹੀਦੀ ਹੈ। ਔਰ ਇਸੇ ਦੀ ਤਸਵੀਰ ਜਿਹੜੀ ਹੈ ਹੁਣ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਸਟੇਟਮੈਂਟ ਸਾਹਮਣੇ ਆ, ਥੋੜ੍ਹੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਏਗੀ ਔਰ ਉਹ ਪੈਰਵੀ ਕਰਨਗੇ ਕਿ ਪੰਜਾਬ ਦੇ ਵਿੱਚ ਜੇਕਰ ਭਾਜਪਾ ਨੇ ਸੀਟਾਂ ਜਿੱਤਣੀਆਂ ਨੇ ਤਾਂ ਫਿਰ ਅਕਾਲੀ ਦਲ ਦੇ ਨਾਲ ਜਾਣਾ ਹੋਏਗਾ, ਅਕਾਲੀ ਦਲ ਦੇ ਨਾਲ ਮਿਲ ਕੇ ਹੀ ਭਾਜਪਾ ਤੇ ਅਕਾਲੀ ਦਲ ਦੋਵੇਂ ਸੀਟਾਂ ਜਿੱਤ ਸਕਦੇ ਨੇ। ਸਿਰਫ ਇੰਨਾ ਹੀ ਗੱਠਜੋੜ ਬਾਰੇ ਨਹੀਂ ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਅਸੀਂ ਸਾਰਿਆਂ ਨੂੰ ਹਰਾਣਾ ਵੈ ਤਾਂ ਫਿਰ ਮਿਲ ਕੇ ਹੀ ਇਲੈਕਸ਼ਨ ਜਿਹੜੀ ਉਹ ਲੜਨੀ ਪਵੇਗੀ। ਜਦੋਂ ਉਹਨਾਂ ਨੂੰ ਸੀਟ ਸ਼ੇਅਰਿੰਗ ਤੇ ਪੁੱਛਿਆ, ਕਿਉਂਕਿ ਜਦੋਂ ਅਲਾਈਅੰਸ ਰਿਹਾ ਅਕਾਲੀ ਦਲ ਦੇ ਨਾਲ ਭਾਜਪਾ ਦਾ, ਉਸ ਵੇਲੇ 3 ਸੀਟਾਂ ਮਿਲਦੀਆਂ ਸੀਗੀਆਂ, ਤਾਂ ਉਹਨਾਂ ਨੇ ਕਿਹਾ ਕਿ ਸੀਟ ਸ਼ੇਅਰਿੰਗ ਤੇ ਮੈਂ ਨਹੀਂ ਗੱਲ ਕਰ ਸਕਦਾ, ਲੇਕਿਨ ਮੈਂ ਜੇਪੀ ਨੱਡਾ ਨੂੰ ਵੀ ਇਸ ਬਾਬਤ ਜਾਣਕਾਰੀ ਦਿੱਤੀ ਹੈ। ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਔਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਸੁਨੀਲ ਜਾਖੜ ਵੀ ਇਸ ਦੇ ਹੱਕ ਦੇ ਵਿੱਚ ਨੇ ਕਿ ਗਠਬੰਧਨ ਹੋਣਾ ਚਾਹੀਦਾ ਵੈ। ਔਰ ਤੁਹਾਨੂੰ ਯਾਦ ਹੋਏਗਾ ਕਿ ਸੁਨੀਲ ਜਾਖੜ ਵੀ ਖੁੱਲ੍ਹ ਕੇ ਅਕਾਲੀ ਦਲ ਦੇ ਖਿਲਾਫ ਪਹਿਲਾਂ ਟਿੱਪਣੀਆਂ ਕਰਦੇ ਰਹੇ ਨੇ, ਸੁਖਬੀਰ ਸਿੰਘ ਬਾਦਲ ਦੇ ਉੱਤੇ ਟਿੱਪਣੀਆਂ ਕਰਦੇ ਰਹੇ ਨੇ। ਲੇਕਿਨ ਅਸੀਂ ਦੇਸ਼ ਦੀ ਜਦੋਂ ਰਾਜਨੀਤੀ ਦੇਖਦੇ ਹਾਂ, ਅਸੀਂ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਨੂੰ ਦੇਖਦੇ ਹਾਂ ਕਿ ਕਦੀ ਲਾਲੂ ਯਾਦਵ ਦੇ ਨਾਲ ਹੋ ਜਾਂਦੇ ਨੇ ਔਰ ਕਦੀ ਭਾਜਪਾ ਦੇ ਨਾਲ ਹੋ ਜਾਂਦੇ ਨੇ। ਅਸੀਂ ਮਹਾਰਾਸ਼ਟਰ ਦੇ ਵਿੱਚ ਦੇਖਿਆ ਕਿ ਕਿਸ ਤਰੀਕੇ ਨਾਲ ਸ਼ਿੰਦੇ ਜਿਹੜੇ ਨੇ ਉਹ ਸ਼ਿਵ ਸੇਨਾ ਨੂੰ ਤੋੜ ਕੇ ਭਾਜਪਾ ਦੇ ਨਾਲ ਅਲਾਈਅੰਸ ਕਰ ਲੈਂਦੇ ਨੇ। ਤਾਂ ਹੁਣ ਪੰਜਾਬ ਦੇ ਵਿੱਚ ਜਦੋਂ ਗੱਠਜੋੜ ਦੀਆਂ ਖਬਰਾਂ News18 ਪਿਛਲੇ ਦਿਨਾਂ 'ਚ ਚਲਾ ਰਿਹਾ ਹੈ ਕਿ ਅਕਾਲੀ ਦਲ ਦੇ ਨਾਲ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ, ਤਾਂ ਇਸ ਦੇ ਵਿੱਚ ਇੱਕ ਵੱਡੀ ਭੂਮਿਕਾ ਹੁਣ ਕੈਪਟਨ ਅਮਰਿੰਦਰ ਸਿੰਘ ਨਿਭਾਉਂਦੇ ਹੋਏ ਨਜ਼ਰ ਆ ਸਕਦੇ ਨੇ।
ਜੀ
ਪਰਮਿੰਦਰ।
ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ ਕੈਪਟਨ ਅਮਰਿੰਦਰ ਸਿੰਘ। News18 punjab ਦੇ ਨਾਲ ਗੱਲਬਾਤ ਕਰਦਿਆਂ ਹੋਏ ਉਹਨਾਂ ਨੇ ਕਿਹਾ ਕਿ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਗੱਠਜੋੜ ਹੋਣਾ ਚਾਹੀਦਾ ਹੈ। ਮੈਂ ਖੁਦ ਜੇਪੀ ਨੱਡਾ ਨੂੰ ਵੀ ਗੱਠਜੋੜ ਕਰਨ ਦੇ ਲਈ ਕਿਹਾ ਤੇ ਨਾਲ ਇਹ ਵੀ ਵੱਡਾ ਸੰਕੇਤ ਦੇ ਗਏ ਨੇ ਕਿ ਬੀਜੇਪੀ ਤੇ ਅਕਾਲੀ ਦਲ ਗੱਠਜੋੜ ਤੇ ਜਲਦ ਫੈਸਲਾ ਲਿਆ ਜਾਵੇਗਾ।